ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਤੇ ਤਰੀਕ ਹੈਗੀ ਆ 24 ਤੇ ਸਵੇਰ ਦਾ ਟਾਈਮ ਆ, 8:30 ਦਾ ਟਾਈਮ ਆ ਇਹ। ਤੇ ਬੱਚੇ ਮੈਂ ਤੋਰ ਤੇ ਸਕੂਲ ਨੂੰ, ਤਿਆਰ ਕਰਕੇ ਚਲੇ ਗਏ ਤੇ ਆਪਣੀ ਰੋਟੀ ਪਕਾ ਕੇ ਰੱਖ ਲਈ। ਬਾਕੀ ਬੈੱਡ ਸ਼ੀਟਾਂ ਵਗੈਰਾ ਵੀ ਝਾੜਤੀਆਂ ਸਾਰਾ ਕੁਛ। ਤੇ ਹੁਣ ਆਪਾਂ ਚੱਲੇ ਹਾਂ ਥੱਲੇ ਨੂੰ, ਥੱਲੇ ਕਰਦੇ ਹਾਂ ਪਸ਼ੂਆਂ ਦਾ ਕੰਮ। ਤੇ ਪਹਿਲਾਂ ਤਾਂ ਆਪਾਂ ਚੱਲਦੇ ਹਾਂ ਪੱਠੇ ਚੁਕਾਉਣ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿੱਥੇ ਕੁ ਪਹੁੰਚ ਗਏ, ਆਪਣੀ ਕਿੰਨੀ ਕੁ ਜਮੀ ਮੁੱਕ ਗਈ, ਕਿੰਨੀ ਕੁ ਰਹਿੰਦੀ ਆ, ਉਹ ਦਿਖਾ ਕੇ ਲੈ ਕੇ ਆਉਂਦੇ ਹਾਂ। ਖੇਤਾਂ 'ਚ ਨੂੰ ਚੱਲਦੇ ਹਾਂ ਅੱਜ ਪਹਿਲਾਂ। ਤੇ ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਬਣੇ ਰਹੋ ਬਲੌਗ ਦੇ ਨਾਲ। ਪਲੀਜ਼ ਫੁੱਲ ਸਪੋਰਟ ਕਰੋ ਤੇ ਪਲੀਜ਼ ਲਾਈਕ the button ਦੱਬ ਦਿਆ ਕਰੋ। ਜਿਹਨੂੰ ਨਹੀਂ ਕਮੈਂਟ ਆਉਂਦੇ ਹੈਗੇ, ਅੰਗੂਠਾ ਬਣਿਆ ਹੁੰਦਾ ਇਸ ਤਰ੍ਹਾਂ, ਉਹਨੂੰ ਦੱਬ ਦਿਆ ਕਰੋ। ਕਈਆਂ ਨੂੰ ਨਹੀਂ ਪਤਾ ਹੈਗਾ, ਕਈ ਜਿਹੜੇ ਭੈਣ ਭਾਈ ਬੜੀ ਉਮਰ ਦੇ ਜੁੜੇ ਹੋਏ ਨੇ ਹੈ ਨਾ, ਮੇਰੀਆਂ ਮਾਤਾਵਾਂ ਲਾ ਲਓ ਤੇ ਮੇਰੇ ਡੈਡੀ ਉਹਨਾਂ ਦੇ ਹਾਣ ਦੇ ਸਾਰੇ ਜਿਹੜੇ ਜੁੜੇ ਹੋਏ ਨੇ ਨਾ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿਸ ਤਰ੍ਹਾਂ ਹੈ ਨਾ ਹੁੰਦਾ। ਅੰਗੂਠੇ ਦਾ ਬਟਨ ਦਬਾ ਦਿਆ ਕਰੋ ਜੀ ਤੇ ਉਹਦੇ ਨਾਲ ਲਾਈਕ ਹੋ ਜਾਂਦਾ। ਹਰ ਇੱਕ ਵੀਡੀਓ ਤੇ ਦਬਾਇਆ ਕਰੋ ਰੋਜ਼ ਦੀ ਰੋਜ਼। ਆਪਣੀ ਵੀਡੀਓ 11:30 ਵਜੇ ਆ ਜਾਂਦੀ ਆ। ਜੇਕਰ ਕਈ ਵਾਰ ਲੇਟ ਹੋ ਜਾਂਦੀ ਆ ਤਾਂ 12 ਤੇ 11:30 ਦੇ ਵਿਚਾਲੇ ਜੀ ਮੈਂ ਪਬਲਿਕ ਕਰ ਦਿੰਦੀ ਹੁੰਦੀ ਆ। ਤੇ ਪਲੀਜ਼ ਜ਼ਰੂਰ ਦੇਖਿਆ ਕਰੋ ਰੋਜ਼ ਦੀ ਰੋਜ਼ ਵੀਡੀਓ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਣਾ ਚੈਨਲ ਗਰੋ ਕਰੂਗਾ। ਪਲੀਜ਼ ਪੂਰੀ ਸਪੋਰਟ ਕਰੋ ਜੀ। ਤੇ ਚਲੋ ਜੀ, ਚੱਲਦੇ ਹਾਂ ਸਾਰਿਆਂ ਨੂੰ ਖੇਤਾਂ 'ਚ ਨੂੰ। ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮੋਟਰ ਚੱਲ ਰਹੀ ਹੈ ਆਪਣੀ ਤੇ ਆਪਣਾ ਖੇਤ ਇਹ ਇੰਨਾ ਖਾਲੀ ਰਹਿ ਗਿਆ, ਬਸ ਇੰਨੀ ਕੁ ਚਰੀ ਰਹਿ ਗਈ। ਅਸੀਂ ਨਾ ਇਹਦੇ ਵਿੱਚ ਆ ਰੂੜੀ ਖਾਦ ਪਾਉਣੀ ਆ। ਉੱਥੇ ਰੂੜੀ ਪਈ ਆ ਆਪਣੀ ਕਾਫੀ ਟਾਈਮ ਦੀ, ਪਿਛਲੇ ਸਾਲ ਦੀ ਮਤਲਬ ਗਲੀ, ਤੇ ਉਹ ਪਾਉਣੀ ਆ। ਆਪਾਂ ਨੇ ਚੱਕੀ ਨਹੀਂ ਸੀਗੀ ਤੇ ਵੀ ਸੋਚਿਆ ਹੋਇਆ ਸੀਗਾ ਵੀ ਬਰਸੀਮ 'ਚ ਪਾਵਾਂਗੇ, ਸਿਰੇ ਜਾ ਕੇ ਗਿੰਨੀ ਘਾਹ ਲਾਉਣਾ ਆਪਾਂ ਨੇ, ਤਾਂ ਕਰਕੇ ਹੁਣ ਉਹ ਰੱਖੀ ਹੋਈ ਆ, ਉਹ ਪਵਾਵਾਂਗੇ ਕਿਸੇ। ਲਓ ਜੀ, ਇਹ ਤਿੰਨ ਭਰੀਆਂ ਰਹਿ ਗਈਆਂ, ਇੱਕ ਭਰੀ ਮੈਂ ਚੁਕਾਤੀ ਤੇ ਇੱਥੇ ਤੱਕ ਇੱਧਰੋਂ ਆਪਾਂ ਨੇ ਇਹ ਪਹਿਲਾਂ ਖਾਲੀ ਕਰੀ ਆ ਵੀ ਸਿਰੇ ਤੋਂ ਫਿਰ ਚਰੀ ਭਾਰੀ ਹੋ ਜਾਂਦੀ ਹੈ ਨਾ, ਲਿਜਾਣੀ ਔਖੀ ਆ। ਉਹ ਦੇਖੋ ਚੁਕਾਤੀ, ਉਹ ਪਾਪਾ ਲੈ ਗਿਆ ਜਸਕਰਨ ਦਾ। ਤੇ ਇਹ ਰੂੜੀ ਅਸੀਂ ਨਾਲ ਦੀ ਨਾਲ ਪਾਈ ਜਾਂਦੇ ਹਾਂ। ਜੇ ਰੋਜ਼ ਰੋਜ਼ ਜਿੰਨਾ ਗੋਹਾ ਚੱਕਦੇ ਨਾ, ਇੱਥੇ ਸੁੱਟ ਜਾਂਦੇ ਹੁੰਦੇ ਆ। ਬਾਕੀ ਇਹ ਸਾਰਾ ਹੀ ਨਾ ਉਹ ਰੂੜੀ ਜਿਹੜੀ ਸਾਹਮਣੇ ਪਈ ਆ, ਆਪਾਂ ਨੇ ਇਹਦੇ ਵਿੱਚ ਖਿਲਾਰਨੀ ਆ। ਫਿਰ ਆਪਣਾ ਜਿਹੜਾ ਵੀ ਚਾਹੇ ਜਮੀ ਬੀਜੀਏ, ਚਾਹੇ ਗਿੰਨੀ ਘਾਹ ਬੀਜੀਏ, ਹੈ ਨਾ, ਵਧੀਆ ਹੋਊਗਾ। ਰੂੜੀ ਖਾਦ ਨਾਲ ਬਹੁਤ ਫਾਇਦਾ ਏ ਸਾਨੂੰ। ਰਿਓ ਬਹੁਤ ਘੱਟ ਪਾਉਣਾ ਪੈਂਦਾ, ਅਸੀਂ ਬਹੁਤ ਘੱਟ ਰਿਓ ਪਾਉਂਦੇ ਹਾਂ। ਤੇ ਨਾਲੇ ਜੀ ਯੂਰੀਆ ਖਾਦ ਨਾਲ ਤਾਂ ਫਿਰ ਉਹ ਪੱਠਿਆਂ ਦੇ ਵਿੱਚ ਅਸਰ ਆਉਂਦਾ ਹੀ ਹੈ ਯੂਰੀਏ ਦਾ ਜਦੋਂ ਪਾਉਂਦੇ ਹਾਂ, ਤੇ ਅਸੀਂ ਰੂੜੀ ਖਾਦ ਦੀ ਵੱਧ ਵਰਤੋਂ ਕਰਦੇ ਹਾਂ। ਬਸ ਇੱਥੇ ਰੂੜੀ ਖਾਦ ਹੀ ਪਾਉਣੀ ਆ। ਇੰਨਾ ਵਧੀਆ ਪੱਠੇ ਹੁੰਦੇ ਨੇ ਉਹਦੇ ਨਾਲ।
ਤੇ ਤਾਂ ਹੀ ਤਾਂ ਪਸ਼ੂਆਂ ਦੇ ਵਿੱਚ ਕੋਈ ਕਮੀ ਨਹੀਂ ਰਹਿੰਦੀ ਹੈਗੀ ਵੀ ਪਸ਼ੂ ਨਾਲ ਦੀ ਨਾਲ ਗੱਭਣ ਹੋ ਜਾਂਦੇ ਨੇ, ਜੇ ਆਪਾਂ ਰੂੜੀ ਖਾਦ ਦੀ ਵੱਧ ਵਰਤੋਂ ਕਰਦੇ ਹਾਂ। ਜੇ ਯੂਰੀਆ ਵੱਧ ਪਾਉਂਦੇ ਹਾਂ, ਫਿਰ ਤਾਂ ਹੀ ਤਾਂ ਪਸ਼ੂ ਆਏ ਸਾਲ ਗੱਭਣ ਨਹੀਂ ਰਹਿੰਦੇ ਹੈਗੇ ਆਪਣੇ, ਕੋਈ ਨਾ ਕੋਈ ਘਾਟ ਰਹਿੰਦੀ ਆ। ਵੱਧ ਤੋਂ ਵੱਧ ਰੂੜੀ ਖਾਦ ਦੀ ਵਰਤੋਂ ਕਰਿਆ ਕਰੋ। ਜਿਹੜਾ ਕਾਫੀ ਟਾਈਮ ਦਾ ਗੋਹਾ ਪਿਆ ਹੁੰਦਾ ਗਾ, ਮਤਲਬ ਗਲ ਜਾਂਦਾ ਨਾ, ਉਹ ਜ਼ਿਆਦਾ ਅਸਰ ਕਰਦਾ। ਜਿਹੜੇ ਨਾਲ ਦੀ ਨਾਲ ਸੱਟਦੇ ਆ, ਉਹ ਹਾਲੇ ਘੱਟ ਕਰਦਾ। ਗਿੱਲਾ ਗਿੱਲਾ ਜਿਹਾ ਗੋਹਾ, ਉਹਦੇ ਵਿੱਚ ਤੇਜ਼ਾਬ ਹੁੰਦਾ। ਜਿਹੜਾ ਕਾਫੀ ਟਾਈਮ ਦਾ ਪਿਆ ਹੁੰਦਾ, ਉਹ ਭੁਰਭੁਰਾ ਜਿਹਾ ਬਣ ਜਾਂਦਾ, ਤੇਜ਼ਾਬ ਵਗੈਰਾ ਉਹਦੇ ਵਿੱਚੋਂ ਐਨ ਨੁੱਚੜ ਜਾਂਦਾ ਅਤੇ ਉਹੀ ਛੇਤੀ ਅਸਰ ਕਰਦਾ। ਦੇਖੋ, ਹੁਣ ਤਾਂ ਕਈ ਦਿਨ ਹੋ ਗਏ ਜਸਕਰਨ ਦਾ ਪਾਪਾ ਕੰਮ ਵਧੀਆ ਕਰੀ ਜਾਂਦਾ। ਕਦੇ ਕਦੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਫਿਰ ਇਹ ਜਦੋਂ ਕੰਮ ਛੱਡ ਦਿੰਦਾ ਨਾ, ਫਿਰ ਸਾਰਾ ਮੇਰੇ ਸਿਰ 'ਤੇ ਆ ਜਾਂਦਾ। ਚਾਹੇ 2 ਹਫ਼ਤੇ ਛੱਡ ਦੇ, ਚਾਹੇ ਹਫ਼ਤਾ ਛੱਡ ਦੇਵੇ। ਦੇਖੋ, ਹੁਣ ਇਹ ਸਾਰੇ ਨਾਲੇ ਤਾਂ ਪੱਠੇ ਵੱਢ ਗਿਆ, ਪੱਠੇ ਮੈਂ ਚੁਕਾ ਦੇਣੇ ਆ ਇਹਦੇ ਪਾਪੇ ਨੂੰ, ਨਾਲੇ ਆਹ ਵੱਟਾਂ ਖੋਤਣ ਲੱਗਿਆ ਹੋਇਆ ਸੀਗਾ। ਆਹ ਵੱਟ ਸਾਰੀ ਖੋਤੀ, ਨਾਲ ਦੀ ਨਾਲ ਕੱਖ ਖੋਤੀ ਜਾਂਦਾ। ਕੰਮ ਬਹੁਤ ਕਰਦੇ ਆ ਜੀ ਇਹ, ਐਵੇਂ ਨਹੀਂ ਕਾ ਵੀ ਮੇਰੇ ਨਾਲ ਕੰਮ ਨਹੀਂ ਕਰਾਉਂਦੇ, ਕੰਮ ਬਹੁਤ ਕਰਾਉਂਦੇ ਆ। ਬਸ ਜਦੋਂ ਬਸ ਇੱਕ ਤਰ੍ਹਾਂ ਦਾ ਮੰਨ ਲਓ ਵੀ ਰੁੱਸ ਜਾਂਦੇ ਨੇ ਜਾਂ ਫਿਰ ਕੰਮ ਛੱਡ ਦਿੰਦੇ ਨੇ, ਫਿਰ ਨਹੀਂ ਕਰਦੇ ਹੈਗੇ, ਫਿਰ 2-2 ਹਫ਼ਤੇ ਨਹੀਂ ਕਰਦੇ ਹੈਗੇ, ਫਿਰ ਸਾਰਾ ਮੇਰੇ ਸਿਰ 'ਤੇ ਆ ਜਾਂਦਾ। ਵੈਸੇ ਤਾਂ ਨਹੀਂ, ਕੰਮ ਕਰਾਈ ਜਾਂਦਾ ਮੇਰੇ ਨਾਲ, ਕਿਉਂਕਿ ਜੀ ਹੈ ਨਾ ਪੱਠੇ ਵਗੈਰਾ ਵਢਾ ਦੇਣ ਜਾਂ ਪਸ਼ੂਆਂ ਦਾ ਗੋਹਾ ਕੂੜਾ ਮੇਰੇ ਨਾਲ ਕਰਾ ਦੇਣ, ਫਿਰ ਬਹੁਤ ਹੈਲਪ ਹੋ ਜਾਂਦੀ ਹੈ, ਨਹੀਂ ਤਾਂ ਮੇਰੇ ਇਕੱਲੀ ਦੀ ਬੱਸ ਹੋ ਜਾਂਦੀ ਆ। ਅਤੇ ਇੱਧਰ ਦੇਖੋ, ਧਾਨ ਸਾਰੇ ਆ ਗਏ, ਪੱਕ ਗਏ। ਜਿਹੜੇ ਆਲੇ ਦੁਆਲੇ ਲੋਕਾਂ ਨੇ ਬੀਜੇ ਹੋਏ ਨੇ, ਮਤਲਬ ਪੀਲੇ ਪੀਲੇ ਜਿਹੇ ਹੋਣ ਲੱਗ ਗਏ। ਹਮਾ ਦਾਣਾ ਹਾਲੇ ਵਿੱਚ ਵਿੱਚ ਕੱਚਾ ਹੈ। ਆਪਣੇ ਨਾ ਦੇਖੋ, ਪੀਲਾ ਦਿਖ ਰਿਹਾ ਦੂਰ ਤੱਕ। ਚਰੀ ਭਾਰੀ ਬਹੁਤ ਹੋ ਗਈ, ਦੂਰੋਂ ਲਿਜਾਣੀ ਔਖੀ ਆ। ਚਾਰ ਕੁ ਭਰੀਆਂ ਨਾਲ ਆਪਣਾ ਬਿਲਕੁਲ ਸਰ ਜਾਂਦਾ। ਤੂੜੀ ਤਾਂ ਘੱਟੇ ਪਾਉਂਦੇ ਆ, ਕਿਉਂਕਿ ਤਿੰਨ ਤਾਂ ਪਸ਼ੂ ਨੇ ਜੀ, ਇੱਕ ਕੱਟੀ ਆ ਛੋਟੀ ਜੀ। ਪਹਿਲਾਂ ਜਦੋਂ ਵੱਧ ਸੀਗੀ ਸਾਡੀ ਤੂੜੀ, ਇਸ ਟਾਈਮ ਨੂੰ ਮੁੱਕ ਜਾਂਦੀ ਸੀਗੀ, ਪਰ ਐਤਕੀ ਤਾਂ ਪਰਮਾਤਮਾ ਦੀ ਕਿਰਪਾ ਹੈ ਵੀ ਤੂੜੀ ਆਪਣੇ ਕੋਲ ਹੈਗੀ ਆ। ਬਸ ਹੁਣ ਪਰਾਲੀ, ਹੁਣ ਲੋਕਾਂ ਨੇ ਵੱਢਣ ਲੱਗ ਜਾਣਾ ਝੋਨਾ, ਫਿਰ ਪਰਾਲੀ ਪਾ ਲਿਆ ਕਰਾਂਗੇ। ਅਤੇ ਉੱਧਰੋਂ ਪਰਲੇ ਕਾਫੀ ਦੂਰ, ਉਹ ਜਿੱਥੇ ਮੋਟਰ ਜਿਹੀ ਦਿਖਦੀ ਹੈ ਨਾ, ਦਰਖਤ ਜਿਹੇ ਤੁਹਾਨੂੰ ਦਿਖਦੇ ਹੋਣੇ ਆ, ਉੱਥੇ ਕੱਲ੍ਹ ਝੋਨਾ ਵੱਢ ਵੀ ਦਿੱਤਾ। ਸ਼ਾਇਦ ਉਹਨਾਂ ਨੇ ਆਲੂ ਵਗੈਰਾ ਬੀਜਣੇ ਨੇ। ਹਾਲੇ ਤਾਂ ਕੋਈ ਨਹੀਂ ਲੱਗਿਆ ਇੱਧਰ, ਆਲੂ ਵਾਲੇ ਪਹਿਲਾਂ ਵੱਢ ਦੇਣਗੇ। ਧੁੱਪਾਂ ਬਹੁਤ ਆ ਜੀ ਇੱਥੇ। ਚੁਕਾ ਦਈਏ ਭਰੀਆਂ, ਫਿਰ ਤੁਹਾਨੂੰ ਅੰਦਰ ਜਾ ਕੇ ਮਿਲਦੇ ਆ।
ਲਓ ਜੀ, ਆਪਾਂ ਪੱਠੇ ਚੱਕ ਲਿਆਂਦੇ ਸੀਗੇ ਤੇ ਹੁਣ ਲੱਗ ਗਏ ਸੀਗੇ ਸੁੰਬਰਨ। ਪਹਿਲਾਂ ਮੈਂ ਕਿਹਾ ਚਲੋ ਪਹੀ ਸੁੰਬਰ ਦਿੰਦੀ ਹਾਂ, ਮੋਟਰ ਚੱਲ ਰਹੀ ਸੀਗੀ ਉੱਥੋਂ, ਫਿਰ ਆਪਾਂ ਨੇ ਪਾਣੀ ਛਿੜਕ ਲਿਆ, ਨਹੀਂ ਤਾਂ ਮਿੱਟੀ ਉੜੀ ਜਾਂਦੀ ਹੁੰਦੀ ਹੈ। ਮੈਂ ਲੱਗੀ ਹੋਈ ਸੀਗੀ ਇੱਥੇ ਪਾਣੀ ਛਿੜਕਣ ਅਤੇ ਫਿਰ ਬਾਅਦ 'ਚ ਲਾਉਂਦੀ ਹਾਂ ਝਾੜੂ। ਆਹ ਦੇਖੋ, ਇੱਥੇ ਕਿੰਨੇ ਮੋਟਰਸਾਈਕਲ ਖੜ੍ਹੇ ਨੇ, ਇਹ ਸਾਰੇ ਸਕੂਲ ਦੇ ਬੱਚਿਆਂ ਦੇ ਨੇ। ਜਦੋਂ ਦਾ ਨਾ ਸਰਕਾਰ ਨੇ ਕਾਨੂੰਨ ਪਾਸ ਕਰਿਆ ਵੀ 18 ਸਾਲ ਦੇ ਬੱਚਿਆਂ ਉਮਰ ਤੋਂ ਪਹਿਲਾਂ ਬੱਚਿਆਂ ਨੇ ਮੋਟਰਸਾਈਕਲ ਨਹੀਂ ਚੱਕਣਾ ਹੈਗਾ, ਤਾਂ ਫਿਰ ਸਕੂਲ ਵਿੱਚ ਸਖਤਾਈ ਕਰਤੀ ਉਹਨਾਂ ਨੇ ਵੀ ਕਿਸੇ ਵੀ ਬੱਚੇ ਨੇ ਮੋਟਰਸਾਈਕਲ ਨਹੀਂ ਲੈ ਕੇ ਆਉਣਾ ਹੈਗਾ, ਕੋਈ ਵੀ ਵਾਹਨ। ਅਤੇ ਬੱਚੇ ਕੀ ਕਰਦੇ, ਪਹਿਲਾਂ ਇੱਕ ਦੋ ਖੜ੍ਹਾਉਂਦੇ ਹੁੰਦੇ ਸੀਗੇ, ਉਹ ਵੀ ਪਲੱਸ 2 ਵਾਲੇ। ਸਾਨੂੰ ਵੀ ਐਂ ਸੀਗਾ ਵੀ ਚੱਲ ਇਹਨਾਂ ਨੇ ਪਲੱਸ 2 ਕੰਪਲੀਟ ਹੋ ਜਾਣੀ ਆ, ਵੀ ਹੁਣ ਫਿਰ ਹਟ ਜਾਣਗੇ ਹੈ ਨਾ, ਵੀ ਉਹ ਤੋਂ ਬਾਅਦ ਨਹੀਂ ਖੜ੍ਹਾਉਂਦੇ ਹੈਗੇ। ਪਰ ਕਾਨੂੰਨ ਪਾਸ ਹੋਣ ਤੋਂ ਬਾਅਦ ਜਦੋਂ ਸਕੂਲ 'ਚ ਰੋਕਤਾ ਉਹਨਾਂ ਨੇ ਖੜ੍ਹਾਉਣ ਨੂੰ, ਫਿਰ ਇੱਥੇ ਆਉਣ ਲੱਗ ਗਏ। ਹੁਣ ਕਹਿ ਵੀ ਨਹੀਂ ਸਕਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਬੱਚੇ ਨੇ ਹੈ ਨਾ, ਖੜ੍ਹਾ ਜਾਂਦੇ ਨੇ। ਅਤੇ ਅੱਜ ਤਾਂ ਘੱਟ ਨੇ ਹਾਲੇ, ਇੱਕ ਦੋ ਸ਼ਾਇਦ ਆਏ ਨਹੀਂ ਹੋਣਗੇ ਇਹਦੇ, ਨਹੀਂ ਤਾਂ ਜਮ੍ਹਾਂ ਨਿਕਲਣ ਨੂੰ ਰਾਹ ਨਹੀਂ ਰਹਿੰਦਾ ਹੈਗਾ ਪਹੀ ਦੇ ਵਿੱਚ, ਇੰਨੇ ਮੋਟਰਸਾਈਕਲ ਖੜ੍ਹਾ ਜਾਂਦੇ ਨੇ, ਸਕੂਟਰੀਆਂ, ਮੋਟਰਸਾਈਕਲ, ਭੋਰਾ ਨਹੀਂ ਡਰਦੇ ਹੈਗੇ ਜਵਾਕ। ਅਤੇ ਉੱਥੋਂ ਸਕੂਲ 'ਚ ਉਹਨਾਂ ਨੇ ਮਨ੍ਹਾ ਕਰਤਾ, ਤਾਂ ਹੁਣ ਇੱਕਣ ਸਾਡੇ ਇੱਥੇ ਖੜ੍ਹਾਉਣ ਲੱਗ ਗਏ। ਪਹਿਲਾਂ ਉੱਥੇ ਪਿੰਡ 'ਚ ਸਕੂਲ ਦੇ ਕੋਲ ਵੀ ਇੱਕ ਘਰ ਆ, ਉੱਥੇ ਉਹਨਾਂ ਦੀ ਪਹੀ 'ਚ ਖੜ੍ਹਾ ਦਿੰਦੇ ਸੀਗੇ। ਉਹਨਾਂ ਨੇ ਤਾਂ ਰੋਕਤੇ ਸੀਗੇ ਵੀ ਅਸੀਂ ਨਹੀਂ ਖੜ੍ਹਵਾਉਣੇ ਹੈਗੇ, ਅਤੇ ਚਲੋ ਇੱਥੇ ਖੜ੍ਹਾ ਜਾਂਦੇ ਨੇ ਹੈ ਨਾ। ਪਰ ਬੱਚੇ ਕਿੱਥੇ ਸਮਝਦੇ ਨੇ। ਕਿਹਾ ਤਾਂ ਅਸੀਂ ਵੀ ਉਹਨਾਂ ਨੂੰ ਸੀਗਾ ਵੀ ਤੁਸੀਂ ਰਹਿਣ ਦਿਆ ਕਰੋ ਹੈ ਨਾ, ਵੀ ਟੀਚਰ ਸਾਨੂੰ ਬੋਲਦੇ ਨੇ ਵੀ ਤੁਸੀਂ ਘਰੇ ਮੋਟਰਸਾਈਕਲ ਵਗੈਰਾ ਖੜ੍ਹਵਾਉਂਦੇ ਹੋ, ਸਹਿਜਪ੍ਰੀਤ ਨੂੰ ਕਹਿ ਦਿੰਦੇ ਨੇ, ਪਰ ਕਿੱਥੇ ਮੰਨਦੇ ਨੇ ਅਤੇ ਖੜ੍ਹਾ ਜਾਂਦੇ ਨੇ। ਚਲੋ ਖੜ੍ਹਾਈ ਜਾਣ ਦਿਓ, ਆਪੇ ਹਟ ਜਾਣਗੇ। ਅਤੇ ਫਿਰ ਇੱਥੇ ਆਪਾਂ ਲੱਗ ਜਾਂਗੇ ਹੁਣ ਝਾੜੂ ਲਾਉਣ। ਫਿਰ ਮੈਨੂੰ ਵੀ ਸੁੰਬਰਨਾ ਔਖਾ ਹੋ ਜਾਂਦਾ ਇੱਦਾਂ ਮੋਟਰਸਾਈਕਲਾਂ ਦੇ ਵਿੱਚੋਂ ਕੂੜਾ ਕੱਢਣਾ। ਸਵੇਰੇ ਸਵੇਰੇ ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿੱਥੇ ਟਾਈਮ ਲੱਗਦਾ ਵੀ ਸਾਝਰੇ ਉੱਠ ਕੇ ਪਹੀ ਸੁੰਬਰ ਲਈਏ। ਉੱਠਦੀ ਸਾਰ ਤਾਂ ਬਸ ਆਪਣੇ ਕੰਮ ਸਟਾਰਟ ਹੋ ਜਾਂਦੇ ਨੇ ਅਤੇ ਧਾਰਾਂ ਵਗੈਰਾ ਚੋਣੀਆਂ ਹੁੰਦੀਆਂ ਨੇ, ਨਹਾ ਧੋ ਕੇ ਬਾਬਾ ਜੀ ਦੇ ਜਾਣਾ ਹੁੰਦਾ ਮੱਥਾ ਟੇਕਣ, ਫਿਰ ਪਾਠ ਨੂੰ ਵੀ ਟਾਈਮ ਕੱਢਣਾ ਹੁੰਦਾ ਸਵੇਰੇ। ਅਤੇ 6 ਵੱਜ ਜਾਂਦੇ ਨੇ ਸਵੇਰੇ ਮੈਨੂੰ ਮਤਲਬ ਧਾਰਾਂ ਚੋਂਦੀ ਨੂੰ। ਉੱਠ ਤਾਂ ਦੇਖ ਲਓ ਸਾਝਰੇ ਖੜ੍ਹਦੇ ਹਾਂ, ਫਿਰ ਪਾਠ ਵਗੈਰਾ ਵੀ ਕਰਨਾ ਹੁੰਦਾ, ਫਿਰ ਬਾਬਾ ਜੀ ਦੇ ਆ ਕੇ ਉਸ ਤੋਂ ਬਾਅਦ ਬੱਚਿਆਂ ਨੂੰ ਸਕੂਲ, ਜਦੋਂ ਉਹਨਾਂ ਨੂੰ ਉਠਾਲਣ ਦਾ ਹੋ ਜਾਂਦਾ, ਕਿਉਂਕਿ ਉਹ ਉਠਾਲੇ ਬਿਨਾਂ ਉੱਠਦੇ ਹੈ ਨਹੀਂ, ਫਿਰ ਉਹਨਾਂ ਦਾ ਸਿਰ ਵੀ ਵਾਹੁਣੇ ਹੁੰਦੇ ਆ। 8 ਤਾਂ ਮੈਨੂੰ ਬੱਚਿਆਂ 'ਚ ਵੱਜ ਜਾਂਦੇ ਨੇ ਉਹਨਾਂ ਨੂੰ ਰੋਟੀ ਪਾਣੀ ਤਿਆਰ ਕਰਕੇ ਦਿੰਦੀ ਨੂੰ, ਅਤੇ ਉਸ ਤੋਂ ਬਾਅਦ ਆ ਕੇ ਸੁੰਬਰਨ ਲੱਗਦੀ ਹੁੰਦੀ ਆ, ਜਦ ਨੂੰ ਉਹ ਖੜ੍ਹਾ ਜਾਂਦੇ ਨੇ। ਅਤੇ ਚਲੋ ਆਪਾਂ ਹੌਲੀ ਹੌਲੀ ਆਪਣੇ ਵਿੱਚੋਂ ਵਿੱਚੋਂ ਕੂੜਾ ਜਿਹਾ ਕੱਢ ਲਾਂਗੇ, ਪੱਤੇ ਪੱਤੇ ਗਿਰਦੇ ਵੀ ਬਹੁਤ ਨੇ ਇੱਕ ਦਰੱਖਤਾਂ ਦੇ, ਜਿਹੜੇ ਆਪਣੇ ਆਹ ਦਰੱਖਤ ਜਿਹੇ ਲੱਗੇ ਹੋਏ ਨੇ, ਬਹੁਤ ਪੱਤਾ ਝੜਦਾ ਜੀ ਇੱਥੇ।
ਬਸ ਹੁਣ ਆਪਾਂ ਇਹ ਇਕੱਠਾ ਕਰ ਦਈਏ ਤੇ ਫਿਰ ਤੁਸੀਂ ਦੇਖਿਆ ਹੀ ਹੈ ਨਾ, ਕਈ ਕਹਿ ਦਿੰਦੇ ਸੀਗੇ ਵੀ ਤੁਹਾਡੇ ਹਸਬੈਂਡ ਕੰਮ ਨਹੀਂ ਕਰਾਉਂਦੇ ਹੈਗੇ। ਕੰਮ ਜੀ ਉਹ ਜ਼ਰੂਰ ਕਰਾਉਂਦੇ ਨੇ, ਬਹੁਤ ਕੰਮ ਕਰਦੇ ਨੇ ਜੇ ਕਰਨ ਲੱਗ ਜਾਣ। ਬਸ ਜੀ ਉਹਨਾਂ ਨੂੰ ਇੱਕ ਭੈੜੀ ਆਦਤ ਆ, ਉਹ ਕਦੇ ਫੇਰ ਤੁਹਾਨੂੰ ਦੱਸੂੰਗੀ, ਕਦੇ ਜਦੋਂ ਮੌਕਾ ਮਿਲਿਆ ਦੱਸਣ ਦਾ, ਵੀ ਉਹਨਾਂ ਵਿੱਚ ਕਿਹੜੀ ਇੱਕ ਭੈੜੀ ਆਦਤ ਆ ਜਿਹਦੇ ਕਾਰਨ ਉਹ ਸਾਰਾ ਕੰਮ ਛੱਡ ਦਿੰਦੇ ਨੇ। ਬਸ ਪਰਮਾਤਮਾ ਵੇਲੇ ਦੋਏ ਵਕਤ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਵੀ ਜੇ ਉਹ ਇਹ ਆਦਤ ਛੱਡ ਦੇਣ ਨਾ ਤਾਂ ਸਾਡਾ ਘਰ ਸੁਧਰ ਜੂਗਾ।
ਲਓ ਜੀ, ਆਪਣਾ ਸਾਰਾ ਸੁੰਬਰ ਸੁੰਬਰਈਏ ਦਾ ਕੰਮ ਨਿਬੜ ਗਿਆ। ਬਾਹਰੋਂ ਵੀ ਸੁੰਬਰਿਆ ਹੀ ਮੈਂ, ਇੱਧਰ ਵੀ ਸਾਰਾ ਨਿਬੜ ਗਿਆ। ਤੇ ਉਹ ਖੱਬਲ ਆਪਾਂ ਲੈ ਕੇ ਆਏ ਵੱਟ ਤੋਂ ਖੋਤ ਕੇ, ਉਹ ਬੈੜੀ ਨੂੰ ਪਾਵਾਂਗੇ ਦੁਪਹਿਰੇ ਝਾੜ ਕੇ। ਹੁਣ ਤਾਂ ਇਹਨਾਂ ਨੇ ਪੱਠੇ ਖਾਧੇ ਹੋਏ ਨੇ ਤੇ ਮੈਸਾਂ ਨਲਾਤੀਆਂ ਸਾਹਿਬਪ੍ਰੀਤ ਦੇ ਪਾਪੇ ਨੇ। ਉਹ ਮੈਂ ਵੀਡੀਓ ਨਹੀਂ ਸ਼ੂਟ ਕਰੀ ਕਿਉਂਕਿ ਜੀ ਉਹਨਾਂ ਦੇ ਕੱਪੜੇ ਸਾਰੇ ਗਿੱਲੇ ਹੋ ਗਏ ਸੀਗੇ। ਫਿਰ ਉਹਨਾਂ ਆਪ ਵੀ ਨਾਲ ਨਹਾ ਲਏ ਸੀਗੇ, ਨਾਲ ਮੈਸਾਂ ਨਲਾਤੀਆਂ ਸੀਗੀਆਂ, ਉਹਨਾਂ ਦੇ ਕੱਪੜੇ ਗਿੱਲੇ ਸੀਗੇ, ਤਾਂ ਕਰਕੇ ਨਹੀਂ ਮੈਂ ਵੀਡੀਓ ਬਣਾਈ ਹੈਗੀ। ਤੇ ਮੈਸਾਂ ਨਲਾ ਗਏ ਅੱਜ, ਐਨ ਸਾਫ਼ ਹੋ ਗਈਆਂ। ਬਸ ਹੁਣ ਚੱਲਦੇ ਹਾਂ ਉੱਪਰ, ਉੱਪਰ ਜਾ ਕੇ ਕੰਮ ਸ਼ੁਰੂ ਕਰਦੇ ਹਾਂ। ਇਹਨਾਂ ਮੂਹਰੇ ਥੋੜ੍ਹੇ ਪੱਠੇ ਪਏ ਨੇ, ਬਾਕੀ ਇਹ ਸਾਰਿਆਂ ਨੇ ਖਾ ਲਏ। ਚਲੋ ਜੀ, ਚੱਲਦੇ ਹਾਂ ਆਪਾਂ।